HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਚੇਤਨ ਕਸ਼ਯਪ ਤੇ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਲ ਦੋ ਹਜ਼ਾਰ ਚੌਵੀ ਦੀ ਸਤਾਈ ਨਵੰਬਰ ਨੂੰ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਵਿਖੇ ਸਥਿਤ ਦਿੱਲੀ ਇੰਟਰਨੈਸ਼ਨਲ ਪਬਲਿਕ ਸਕੂਲ ਦੀ ਬ੍ਰਾਂਚ 'ਚੋਂ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀ ਹੈ ਕਿ ਸਕੂਲ ਦੇ ਪ੍ਰਬੰਧਕਾਂ ਵੱਲੋਂ ਇੱਕ ਚਾਰ ਸਾਲ ਦੀ ਬੱਚੀ ਨੂੰ ਬਾਂਹ ਤੋਂ ਫੜ ਕੇ ਸਕੂਲ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ, ਜਿਸ ਦਾ ਕਾਰਨ ਇਹ ਹੁੰਦਾ ਹੈ ਕਿ ਬੱਚੀ ਦੇ ਮਾਪਿਆਂ ਵੱਲੋਂ ਫੀਸ ਨੂੰ ਲੈ ਕੇ ਜਿਹੜਾ ਉਹ ਡਿਸਪਿਊਟ, ਇੱਕ ਵਿਵਾਦ ਪੈਦਾ ਹੁੰਦਾ ਹੈ ਸਕੂਲ ਪ੍ਰਬੰਧਕਾਂ ਦੇ ਨਾਲ। ਤਾਂ ਜਿਸ ਤੋਂ ਬਾਅਦ ਬੱਚੀ ਦੀ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤੇ ਜਦੋਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਵੱਖ-ਵੱਖ ਟੀਵੀ ਚੈਨਲਾਂ ਤੇ ਚੱਲਦੀ ਹੈ, ਉਸ ਤੋਂ ਬਾਅਦ ਇਹ ਸਾਰਾ ਮਾਮਲਾ ਜਿਹੜਾ ਪੰਜਾਬ ਸੁਰੱਖਿਆ ਬਾਲ ਕਮਿਸ਼ਨ ਦੇ ਧਿਆਨ ਦੇ ਵਿੱਚ ਆਉਂਦਾ, ਤਾਂ ਉਹਨਾਂ ਵੱਲੋਂ ਤੁਰੰਤ ਫੌਰੀ ਤੌਰ ਤੇ ਕਦਮ ਚੁੱਕਦਿਆਂ ਹੋਇਆ ਜਿਹੜਾ ਉਹ ਸਕੂਲ ਨੂੰ ਸੰਮਣ ਭੇਜੇ ਗਏ ਸੀ ਤੇ ਉੱਥੇ ਉਹਨਾਂ ਦੀ ਪੇਸ਼ੀ ਹੁੰਦੀ ਹੈ ਤੇ ਸਾਰੇ ਮਾਮਲੇ ਤੋਂ ਕਮਿਸ਼ਨ ਵੱਲੋਂ ਜਾਣਕਾਰੀ ਹਾਸਲ ਕੀਤੀ ਜਾਂਦੀ ਹੈ। ਤੇ ਹੁਣ ਕਮਿਸ਼ਨ ਵੱਲੋਂ ਇਸ ਸਾਰੇ ਮਾਮਲੇ ਨੂੰ ਵੇਖਦਿਆਂ ਹੋਇਆਂ ਇੱਕ ਅਨੋਖੀ ਸਜ਼ਾ ਆਪਾਂ ਕਹਿ ਸਕਦੇ ਹਾਂ ਸਕੂਲ ਪ੍ਰਬੰਧਕਾਂ ਨੂੰ, ਸਕੂਲ ਪ੍ਰਸ਼ਾਸਨ ਨੂੰ ਸੁਣਾਈ ਗਈ ਹੈ, ਜਾਂ ਅਨੋਖੀ ਸਜ਼ਾ ਦੇ ਨਾਲ ਨਾਲ ਆਪਾਂ ਮਿਸਾਲੀ ਸਜ਼ਾ ਵੀ ਕਹਿ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਸਕੂਲ ਦੀ ਜੋ ਪ੍ਰਬੰਧਕ ਕਵਿਤਾ ਸ਼ਰਮਾ, ਜਿਸ ਦੀ ਕਿ ਵੀਡੀਓ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ, ਕਾਫੀ ਚਰਚਾ ਦਾ ਵਿਸ਼ਾ ਬਣੀ ਸੀ, ਜਿਸ ਤਰ੍ਹਾਂ ਦਾ ਬਿਹੇਵੀਅਰ ਕਵਿਤਾ ਸ਼ਰਮਾ ਵੱਲੋਂ, ਜੋ ਕਿ ਸਕੂਲ ਦੀ ਪ੍ਰਬੰਧਕ ਸੀ, ਉਸ ਵੱਲੋਂ ਮਾਪਿਆਂ ਦੇ ਨਾਲ ਅਪਣਾਇਆ ਗਿਆ ਸੀ, ਉਸ ਦੀ ਕਾਫੀ ਜ਼ਿਆਦਾ ਨਿਖੇਧੀ ਹੈ ਜਿਹੜੀ ਉਹ ਆਮ ਲੋਕਾਂ ਵੱਲੋਂ ਵੀ ਕੀਤੀ ਗਈ ਸੀ। ਤਾਂ ਉਸ ਵੱਲੋਂ ਆਪਣੀ ਗਲਤੀ ਦੀ ਮੁਆਫੀ ਵੀ ਮੰਗੀ ਗਈ ਹੈ ਤੇ ਦੂਜਾ ਕਮਿਸ਼ਨ ਵੱਲੋਂ ਹੁਕਮ ਜਾਰੀ ਕੀਤਾ ਗਿਆ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਕੂਲ ਦੇ ਵਿੱਚ ਫੀਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਵਿਵਾਦ ਹੈ ਜਾਂ ਕੋਈ ਮਾਮਲਾ ਖੜਾ ਹੁੰਦਾ ਹੈ, ਤਾਂ ਉਹ ਸਿਰਫ ਤੇ ਸਿਰਫ ਫੀਸ ਸੈਕਸ਼ਨ ਵੱਲੋਂ ਹੀ ਹੱਲ ਕੀਤਾ ਜਾਵੇਗਾ। ਤੀਜਾ ਜੋ ਅਹਿਮ ਫੈਸਲਾ ਜਾਂ ਅਹਿਮ ਸਜ਼ਾ, ਜਿਸ ਨੂੰ ਆਪਾਂ ਅਨੋਖੀ ਤੇ ਮਿਸਾਲੀ ਸਜ਼ਾ ਵੀ ਕਹਿ ਸਕਦੇ ਹਾਂ, ਜੋ ਕਮਿਸ਼ਨ ਵੱਲੋਂ ਸੁਣਾਈ ਗਈ ਹੈ, ਉਹ ਇਹ ਹੈ ਕਿ ਉਹ ਕਮਿਸ਼ਨ ਵੱਲੋਂ ਸਕੂਲ ਦੀ ਪ੍ਰਬੰਧਕ ਕਵਿਤਾ ਸ਼ਰਮਾ ਨੂੰ ਹੁਕਮ ਸੁਣਾਏ ਗਏ ਨੇ ਕਿ ਆਉਣ ਵਾਲੀ ਇਕੱਤੀ ਮਾਰਚ ਤੱਕ ਉਹ ਵੀਹ ਵਿਦਿਆਰਥੀਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਦਵਾਏ। ਜੀ ਹਾਂ, ਇਸ ਤਰ੍ਹਾਂ ਦਾ ਮਾਮਲਾ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਪਹਿਲਾ ਅਨੋਖਾ ਮਾਮਲਾ ਹੋਵੇਗਾ। ਇਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਅੱਜ ਤੱਕ ਅਸੀਂ ਕਿਤੇ ਵੀ ਨਾ ਤਾਂ ਕੋਈ ਮਾਮਲਾ ਵੇਖਿਆ, ਨਾ ਹੀ ਸੁਣਿਆ ਕਿ ਇੱਕ ਸਕੂਲ ਪ੍ਰਸ਼ਾਸਨ ਨੂੰ ਸਜ਼ਾ ਮਿਲਦੀ ਹੈ, ਪ੍ਰਬੰਧਕ ਨੂੰ, ਕਿ ਤੁਹਾਡੀ ਸਜ਼ਾ ਇਹ ਹੈ ਕਿ ਤੁਸੀਂ ਘੱਟੋ ਘੱਟ ਵੀਹ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਦਵਾਓ ਤੇ ਉਹਨਾਂ ਨੂੰ ਸਿੱਖਿਆ ਸਮੱਗਰੀ ਵੀ ਪ੍ਰਦਾਨ ਕਰੋ ਬਕਾਇਦਾ। ਇਸ ਲਈ ਕਮਿਸ਼ਨ ਵੱਲੋਂ ਜਿਹੜੇ ਇਕੱਤੀ ਮਾਰਚ ਤੱਕ ਦੇ ਹੁਕਮ ਜਾਰੀ ਕੀਤੇ ਗਏ ਨੇ ਕਿ ਆਉਣ ਵਾਲੀ ਇਕੱਤੀ ਮਾਰਚ ਤੱਕ ਤੁਸੀਂ ਵੀਹ ਵਿਦਿਆਰਥੀਆਂ ਨੂੰ ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਦਵਾਓ। ਉੱਥੇ ਜੇਕਰ ਆਪਾਂ ਪੀੜਤ ਬੱਚੀ ਦੀ ਮਾਂ ਦੀ ਗੱਲ ਕਰੀਏ ਤਾਂ ਜਦੋਂ ਮੀਡੀਆ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਅਜੇ ਵੀ ਕਿਤੇ ਨਾ ਕਿਤੇ ਕਮਿਸ਼ਨ ਦੇ ਕਮਿਸ਼ਨ ਦੇ ਇਸ ਫੈਸਲੇ ਤੇ ਜਿਹੜੀ ਅਸੰਤੁਸ਼ਟੀ ਜ਼ਾਹਰ ਕੀਤੀ ਗਈ ਹੈ ਤੇ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਅਦਾਲਤ ਵੱਲ ਰੁਖ ਕਰਨਗੇ ਤੇ ਸਕੂਲ ਪ੍ਰਸ਼ਾਸਨ ਨੂੰ ਹੋਰ ਵੀ ਸਖਤ ਸਜ਼ਾ ਦੇਣ ਲਈ ਉਹ ਜੋ ਵੀ ਕਾਨੂੰਨੀ ਲੜਾਈ ਹੋਵੇਗੀ ਉਸ ਨੂੰ ਉਹ ਜਾਰੀ ਰੱਖਣਗੇ।
ਸਰ, ਮੈਂ ਪਹਿਲਾਂ ਤਾਂ ਮੈਨੂੰ ਕੋਈ ਸੈਟਿਸਫੈਕਸ਼ਨ ਨਹੀਂ ਇਸ ਫੈਸਲੇ ਦੇ ਨਾਲ। ਮੈਨੂੰ ਕੀ ਆਮ ਪਬਲਿਕ ਪਬਲਿਕ ਨੂੰ ਵੀ ਕੋਈ ਸੈਟਿਸਫੈਕਸ਼ਨ ਨਹੀਂ, ਸਾਰਿਆਂ ਨੂੰ ਇਹ ਫੈਸਲਾ ਅਨੋਖਾ ਹੀ ਲੱਗ ਰਿਹਾ ਹੈ। ਇਹਦੇ ਨਾਲ ਬੱਚੇ ਨੂੰ ਬਾਹਰ ਕੱਢਿਆ, ਬੱਚੇ 'ਤੇ ਕ੍ਰਾਈਮ ਕੀਤਾ, ਬੱਚਾ ਟਰੋਮਾ 'ਚ ਆ, ਬੱਚੇ ਦੀ ਸਟੱਡੀ ਖਰਾਬ ਹੋਈ ਆ। ਇਹਦੇ ਵਿੱਚ ਇਹ ਚੀਜ਼ਾਂ ਨੂੰ ਮਤਲਬ ਨਜ਼ਰ ਅੰਦਾਜ਼ ਕੀਤਾ ਗਿਆ ਅਤੇ ਬਾਕੀ ਅਨੋਖਾ ਜਿਹਾ ਫੈਸਲਾ ਹੈ। ਕੋਈ ਵੀ ਸਮਝ ਸਕਦਾ ਹੈ ਕਿ school ਵੱਲੋਂ ਆਪਣੀ ਪਾਵਰ ਨੂੰ ਯੂਜ਼ ਕੀਤਾ ਗਿਆ, then ਉਹਨਾਂ ਦੇ ਪੱਖ ਵਿੱਚ ਇਹ ਫੈਸਲਾ ਲਿਆ ਗਿਆ। ਇਹ ਕੋਈ ਬਹੁਤ ਵੱਡੀ ਸਜ਼ਾ ਨਹੀਂ ਹੈਗੀ।
ਤੇ ਬੱਚੀ ਦੀ ਇਸ ਵੇਲੇ ਕੰਡੀਸ਼ਨ ਕੀ ਹੈ? ਬੱਚੀ school ਜਾ ਰਹੀ ਹੈ ਕਿ ਨਹੀਂ?
ਨਹੀਂ ਸਰ, ਬੱਚੀ ਘਰੇ ਹੀ ਆ, ਬੱਚੀ school ਨਹੀਂ ਜਾ ਰਹੀ ਔਰ ਨਾ ਹੀ ਉਹ ਬੱਚੀ ਹਜੇ ਜਾਣਾ ਚਾਹੁੰਦੀ ਆ। ਉਹ school ਦੇ ਨਾਮ ਤੋਂ ਡਰੀ ਹੋਈ ਆ।
ਅਹ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ, ਜੇਕਰ ਹੁਣ ਵੀ ਉਹਦੇ ਉੱਤੇ ਕਾਰਵਾਈ ਅਗਲਾ ਐਕਸ਼ਨ ਨਹੀਂ ਲੈਂਦਾ ਬਾਰ ਕਮਿਸ਼ਨ, ਤਾਂ ਨੈਕਸਟ ਸਟੈਪ ਤੁਹਾਡਾ ਕੀ ਹੋਏਗਾ?
ਹਾਂਜੀ ਸਰ। ਨੈਕਸਟ ਮੈਂ ਹਾਈ ਕੋਰਟ ਦਾ ਰੁੱਖ ਕਰਾਂਗੀ।